ਇੱਕਦਮ ਇੰਝ ਲੱਗਦਾ ਜਿਵੇਂ ਨਾ ਟੈਲੀਪੋਰਟ ਹੋ ਗਏ ਹਾਂ ਆਪਾਂ ਪੁਰਾਣੇ ਸਮੇਂ ਦੇ ਵਿੱਚ, ਪੁਰਾਣੇ ਦੌਰ ਦੇ ਵਿੱਚ।
ਇਸੇ ਥਾਂ ਦੇ ਉੱਤੇ ਦੋਵੇਂ ਗੁਰੂ ਸਾਹਿਬਾਨ ਜੋਤੀ ਜੋਤ ਸਮਾਏ ਸੀ।
ਆਹ ਸਾਰਾ ਇਹ ਚੌਂਕਾ ਸੀ, ਹਨਾ?
ਇਹ ਆ ਉਹ ਪਾਵਨ ਤੇ ਇਤਿਹਾਸਕ ਥਾਂ ਜਿੱਥੇ ਬਹਿ ਕੇ ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਜੀ ਨੂੰ ਵਰ ਦਿੱਤਾ ਸੀ ਕਿ ਗੁਰਗੱਦੀ ਸੋਢੀ ਵੰਸ਼ ਦੇ ਵਿੱਚ ਹੀ ਰਹੂ।
ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੁਰਦੇ ਤੁਰਦੇ ਅੱਜ ਅਸੀਂ ਪਹੁੰਚ ਗਏ ਹਾਂ, ਜਿਸ ਤਰ੍ਹਾਂ ਤੁਹਾਨੂੰ ਪਿਛਲੇ ਵਲੌਗ ਦੇ ਵਿੱਚ ਦੱਸਿਆ ਕਿ ਗੁਰਦੁਆਰਾ ਚੁਬਾਰਾ ਸਾਹਿਬ, ਜਿੱਥੇ ਗੁਰੂ ਅਮਰਦਾਸ ਜੀ ਦਾ ਪੁਰਾਣਾ ਜਿਹੜਾ ਘਰ ਨਿਕਲਿਆ, ਜਿੱਥੇ ਬੀਬੀ ਭਾਨੀ ਜੀ ਚੁੱਲ੍ਹਾ ਚੌਂਕਾ ਉਹਨਾਂ ਦਾ, ਜਿੱਥੇ ਰੋਟੀ ਪਾਣੀ ਕਰਦੇ ਸੀ, ਤੇ ਉਹ ਸਾਰੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਇੱਥੋਂ ਥੋੜ੍ਹਾ ਸਮਾਂ ਪਹਿਲਾਂ, ਜਿਸ ਤਰ੍ਹਾਂ ਸੁਣਨ ਦੇ ਵਿੱਚ ਸਾਡੇ ਆਇਆ ਕਿ ਥੋੜ੍ਹਾ ਸਮਾਂ ਪਹਿਲਾਂ ਇਹ ਉਹ ਚੀਜ਼ਾਂ ਨਿਕਲੀਆਂ ਦੁਬਾਰਾ, ਚੁੱਲ੍ਹਾ ਚੌਂਕਾ ਤੇ ਉਹ ਸਾਰੀਆਂ ਚੀਜ਼ਾਂ। ਸੋ ਚਲੋ ਆਓ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਤੇ ਨਾਲ ਹੋਰ ਡਿਟੇਲ ਦੇ ਵਿੱਚ ਤੁਹਾਨੂੰ ਦੱਸਦੇ ਆ ਇਹਦੇ ਬਾਰੇ, ਤੇ ਵੀਡੀਓ ਦੇ ਅਖੀਰ ਤੱਕ ਨਾਲ ਬਣੇ ਰਹੋ, ਕਿਉਂਕਿ ਜ਼ਿਆਦਾਤਰ ਕੀ ਹੁੰਦਾ ਕਿ ਸਟਾਰਟਿੰਗ ਦੇ ਵਿੱਚ ਥੋੜ੍ਹਾ ਜਿਹਾ ਵੇਖ ਕੇ ਤੇ ਆਪਾਂ ਵੀਡੀਓ ਸਕਿਪ ਕਰ ਦਿੰਦੇ ਆ, ਤਾਂ ਫਿਰ ਬਹੁਤ ਸਾਰੀਆਂ ਜਿਹੜੀਆਂ ਇੰਟਰਸਟਿੰਗ ਚੀਜ਼ਾਂ, ਬਹੁਤ ਡੂੰਘੀ ਜਿਹੜੀ ਜਾਣਕਾਰੀ ਆ, ਉਹ ਫਿਰ ਰਹਿ ਜਾਂਦੀ ਆ ਉਵੇਂ ਦੀ ਉਵੇਂ।
ਆਪਾਂ ਝੂਲੇ ਮਹਿਲ ਤੇ ਆ, ਉਦੋਂ ਮੈਂ 5 ਇਅਰ ਦਾ ਹਾਂ ਨਾ।
ਸੋ ਬਣੇ ਰਹੋ ਅਖੀਰ ਤੱਕ ਨਾਲ, ਤੇ ਜਿਹੜੇ ਨਵੇਂ ਆ ਵੀਰ ਚੈਨਲ ਦੇ ਉੱਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬਿਲਕੁਲ ਫ੍ਰੀ ਆ, ਕੋਈ ਪੈਸਾ ਨਹੀਂ ਲੱਗਦਾ ਇਹਦਾ। ਲਾਈਕ ਕਰ ਦਿਓ, ਸ਼ੇਅਰ ਦੀ ਹਾਂ ਠੀਕ ਆ, ਥੋੜ੍ਹੀ ਦਿੱਕਤ ਹੁੰਦੀ ਆ, ਜੇ ਕਰ ਸਕਦੇ ਤਾਂ ਕਰ ਦਿਓ, ਨਹੀਂ ਤਾਂ ਕੋਈ ਖਾਸ ਕੋਈ ਦੀ ਗੱਲ ਨਹੀਂ। ਇਹ ਹੈ ਜੀ ਗੁਰਦੁਆਰਾ ਚੁਬਾਰਾ ਸਾਹਿਬ ਦੀ ਇਮਾਰਤ ਤੇ ਦਰਸ਼ਨੀ ਡਿਉਢੀ, ਦਰਵਾਜ਼ਾ ਮੇਨ। ਹੁਣ ਇੱਥੋਂ ਆਪਾਂ ਚੱਲਦੇ ਹਾਂ ਅੰਦਰ, ਅੰਦਰ ਜਾ ਕੇ ਕਰਦੇ ਹਾਂ ਦਰਸ਼ਨ, ਨਾਲੇ ਵੇਖਦੇ ਹਾਂ ਪੁਰਾਣਾ
ਵਾਹਿਗੁਰੂ।
ਕੀ ਕੁਛ ਨਿਕਲੀਆਂ ਪੁਰਾਣੀਆਂ ਚੀਜ਼ਾਂ, ਕਿਉਂਕਿ ਮੈਨੂੰ ਤਾਂ ਪਰਸਨਲੀ ਬਹੁਤ ਇੰਟਰਸਟ ਹੁੰਦਾ ਪੁਰਾਣੀਆਂ ਚੀਜ਼ਾਂ ਵੇਖਣ ਦਾ, ਖਾਸ ਕਰਕੇ ਜਿਹੜੀਆਂ ਸਾਡੇ ਇਤਿਹਾਸ ਨਾਲ ਜੁੜੀਆਂ ਹੋਣ। ਵਾਹਿਗੁਰੂ। ਹਾਂਜੀ,
ਇਹ ਆ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੇ ਮਹੱਤਵਪੂਰਨ ਥਾਵਾਂ, ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ।
ਇਹ ਹੈ ਜੀ ਨਿਸ਼ਾਨ ਸਾਹਿਬ।
ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਇਤਿਹਾਸਿਕ ਖੂਹ ਗੁਰੂ ਅਮਰਦਾਸ ਜੀ ਦਾ।
ਇਹ ਹੈ ਜੀ 65 ਤੋਂ 70 ਫੁੱਟ ਡੂੰਘੀ ਖੂਹੀ ਆ, ਇਹ ਗੁਰੂ ਅਮਰਦਾਸ ਜੀ ਨੇ ਬਣਵਾਈ ਸੀ। ਜਾਲੀ ਲੱਗੀ ਆਪਾਂ ਉਸ ਤਰ੍ਹਾਂ ਵੇਖ ਨਹੀਂ ਸਕਦੇ, ਪਰ ਇੱਥੋਂ ਜਿਹੜਾ ਜਲ ਹੈ ਉਹ ਅਜੇ ਵੀ ਆਉਂਦਾ ਹੈ।
ਵਰਤੋਂ ਚ ਆਉਂਦਾ ਜਲ।
ਦੋਸਤੋ, ਇਹ ਗੁਰਦੁਆਰਾ ਚੁਬਾਰਾ ਸਾਹਿਬ ਗੁਰੂ ਅਮਰਦਾਸ ਜੀ ਦਾ ਨਿਵਾਸ ਸਥਾਨ ਆ ਤੇ ਇਸੇ ਥਾਂ ਦੇ ਉੱਤੇ ਹੀ ਬੀਬੀ ਭਾਨੀ ਜੀ ਨੇ ਗੁਰਗੱਦੀ ਕੁੱਲ 'ਚ ਰਹੇ ਦਾ ਵਰਦਾਨ ਮੰਗਿਆ ਸੀ ਗੁਰੂ ਅਮਰਦਾਸ ਜੀ ਤੋਂ।
ਵੇਖੋ, ਇਹਦਾ ਜਲ ਇੱਥੋਂ ਆਉਂਦਾ ਟੂਟੀ ਥਾਣੀ।
ਬੀਬੀ ਭਾਨੀ ਜੀ ਗੁਰੂ ਅਮਰਦਾਸ ਜੀ ਦੇ ਸੁਪੁੱਤਰੀ ਨੇ ਤੇ ਵਿਸ਼ਵ ਦੇ ਵਿੱਚ ਇਕਲੌਤੀ ਔਰਤ ਹੈ ਜਿਨ੍ਹਾਂ ਨੂੰ ਗੁਰੂ ਪੁੱਤਰੀ, ਗੁਰੂ ਮਾਤਾ ਤੇ ਗੁਰੂ ਪਤਨੀ ਦਾ ਰੁਤਬਾ ਹਾਸਲ ਹੈ।
ਚਲੋ ਜੀ,
ਜੀ ਸਿਮਰਨ ਕਰਦੇ ਸਨ। ਇੱਥੇ ਹੀ ਸੱਚੇ ਪਾਤਸ਼ਾਹ ਨੇ ਬੀਬੀ ਭਾਨੀ ਜੀ ਨੂੰ ਸੇਵਾ ਵਿੱਚ ਅਨੰਤੀ ਵੇਖ ਕੇ ਬੀਬੀ ਭਾਨੀ ਪ੍ਰਸੰਨ ਹੋ ਕੇ ਗੁਰਗੱਦੀ ਸੋਢੀ।
ਇਹ ਆ ਉਹ ਪਾਵਨ ਤੇ ਇਤਿਹਾਸਕ ਥਾਂ ਜਿੱਥੇ ਬਹਿ ਕੇ ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਜੀ ਨੂੰ ਵਰ ਦਿੱਤਾ ਸੀ ਕਿ ਗੁਰਗੱਦੀ ਸੋਢੀ ਵੰਸ਼ ਦੇ ਵਿੱਚ ਹੀ ਰਹੂਗੀ।
ਚਾਂਦੀ ਦੀ ਪਾਲਕੀ ਸਾਹਿਬ।
ਭਾਗਾਂ ਭਰੇ ਨੇਤਰਾਂ ਨਾਲ ਕਰੋ ਦਰਸ਼ਨ ਉਸ ਕਿੱਲੀ ਸਾਹਿਬ ਦੇ, ਜਿਹਨੂੰ ਬਿਰਧ ਅਵਸਥਾ ਵਿੱਚ ਗੁਰੂ ਅਮਰਦਾਸ ਜੀ ਫੜ ਕੇ ਤਪ ਕਰਦੇ ਹੁੰਦੇ ਸੀ, ਪਾਠ ਪੂਜਾ ਕਰਦੇ ਹੁੰਦੇ ਸੀ ਜਾਂ ਕਹਿ ਲਓ ਕਿ ਸਿਮਰਨ ਕਰਦੇ ਹੁੰਦੇ ਸੀ। ਬੜੀ ਅਜ਼ੀਮ ਕਿਰਪਾ ਆ ਪ੍ਰਮਾਤਮਾ ਦੀ ਕਿ ਜਿਨ੍ਹਾਂ ਚੀਜ਼ਾਂ ਨੂੰ ਸਪਰਸ਼ ਕੀਤਾ ਸਾਡੇ ਗੁਰੂ ਸਾਹਿਬ ਨੇ, ਹੱਥ ਲਾਏ ਹੋਣਗੇ ਕਿਸੇ ਟਾਈਮ ਦੇ ਉੱਤੇ, ਅਸੀਂ ਆਪਣੇ ਇਹਨਾਂ ਅੱਖਾਂ ਦੇ ਨਾਲ, ਇਹਨਾਂ ਨੇਤਰਾਂ ਦੇ ਨਾਲ ਉਹਨਾਂ ਦੇ ਦਰਸ਼ਨ ਕਰ ਸਕੇ ਹਾਂ ਤੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਈ ਹੋਰ ਲੋਕਾਂ ਤੱਕ ਇਹਨਾਂ ਚੀਜ਼ਾਂ ਨੂੰ ਪਹੁੰਚਾ ਸਕੇ ਹਾਂ। ਸੰਨ 1574 ਦੇ ਵਿੱਚ ਗੁਰੂ ਅਮਰਦਾਸ ਜੀ ਨੇ ਇਸੇ ਥਾਂ ਤੇ ਹੀ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਬਖਸ਼ੀ ਸੀ। ਉਸ ਸਮੇਂ ਦੇ ਦ੍ਰਿਸ਼ ਨੂੰ ਦਰਸਾਇਆ ਗਿਆ ਆ, ਉਕੇਰਿਆ ਗਿਆ ਆ। ਗੁਰੂ ਰਾਮਦਾਸ ਜੀ ਨੂੰ ਤਿਲਕ ਲੱਗ ਰਿਹਾ ਹੈ ਜਦੋਂ ਗੁਰਗੱਦੀ ਬਖਸ਼ੀ ਸੀ ਗੁਰੂ ਅਮਰਦਾਸ ਜੀ ਨੇ। ਇਸੇ ਥਾਂ ਤੋਂ ਹੀ ਗੁਰੂ ਅਮਰਦਾਸ ਜੀ ਨੇ 22 ਮੰਜੀਆਂ ਦੀ ਸਥਾਪਨਾ ਕੀਤੀ ਸੀ, ਜਿਨ੍ਹਾਂ ਦੀ ਜ਼ਿੰਮੇਵਾਰੀ ਬਾਉਲੀ ਸਾਹਿਬ ਦੀ ਇਮਾਰਤ ਦੀ ਸੇਵਾ ਕਰ ਰਹੀਆਂ ਸੰਗਤਾਂ ਦੇ ਵਿੱਚੋਂ ਹੀ 22 ਉੱਤਮ ਪ੍ਰਚਾਰਕਾਂ ਨੂੰ ਚੁਣ ਕੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ। ਇਹ ਉਹਨਾਂ 22 ਪ੍ਰਚਾਰਕਾਂ ਦੇ ਨਾਮ ਸਾਹਮਣੇ ਲਿਖੇ ਹੋਏ ਆ, ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ। ਇਹ ਉਹ ਪਾਵਨ ਸਥਾਨ ਆ ਜਿੱਥੇ ਪਹਿਲਾਂ ਗੁਰੂ ਅਮਰਦਾਸ ਜੀ ਤੇ ਉਸ ਤੋਂ ਬਾਅਦ ਗੁਰੂ ਰਾਮਦਾਸ ਜੀ ਨੇ ਸਰੀਰਕ ਚੋਲਾ ਤਿਆਗਿਆ ਸੀ, ਭਾਵ ਜਿੱਥੇ ਉਹ ਜੋਤੀ ਜੋਤ ਸਮਾਏ ਸੀ। ਇਸੇ ਥਾਂ ਦੇ ਉੱਤੇ ਦੋਵੇਂ ਗੁਰੂ ਸਾਹਿਬਾਨ ਜੋਤੀ ਜੋਤ ਸਮਾਏ ਸੀ। ਹੁਣ ਦਰਸ਼ਨ ਕਰੋ ਲੱਕੜ ਦੇ ਉਸ ਥੰਮ੍ਹ ਦੇ ਜਿਹਦੇ ਆਲੇ ਦੁਆਲੇ ਗੁਰੂ ਅਰਜਨ ਦੇਵ ਜੀ ਛੋਟੀ ਅਵਸਥਾ ਦੇ ਵਿੱਚ, ਬਾਲ ਅਵਸਥਾ ਦੇ ਵਿੱਚ ਖੇਡਿਆ ਕਰਦੇ ਸੀ। ਇੱਥੇ ਬੀਬੀ ਭਾਨੀ ਜੀ ਦਾ ਚੁੱਲ੍ਹਾ ਹੈ ਜਿੱਥੇ ਉਹ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਸੰਗਤਾਂ ਨੂੰ ਛਕਾਉਂਦੇ ਹੁੰਦੇ ਸੀ। ਕਿੱਡਾ ਅਲੌਕਿਕ ਨਜ਼ਾਰਾ ਹੋਊਗਾ ਨਾ ਉਹ, ਜਿਸ ਟਾਈਮ ਦੇ ਉੱਤੇ ਗੁਰੂ ਸਾਹਿਬ ਇੱਥੇ ਨਿੱਕੇ ਨਿੱਕੇ ਪੈਰਾਂ ਦੇ ਨਾਲ ਖੇਡਦੇ ਹੋਣਗੇ, ਤੁਰੇ ਫਿਰਦੇ ਹੋਣਗੇ। ਧੰਨ ਆ ਇਹ ਲੱਕੜ, ਧੰਨ ਆ ਇਹ ਮਿੱਟੀ, ਧੰਨ ਆ ਇਹ ਜਗ੍ਹਾ, ਧੰਨ ਆ। ਹੁਣ ਤੁਹਾਨੂੰ ਇਤਿਹਾਸ ਦੇ ਸਾਕਸ਼ਾਤ ਦਰਸ਼ਨ ਕਰਵਾਉਣ ਲੱਗੇ ਹਾਂ। ਇਹ ਉਹ ਪਾਲਕੀ ਸਾਹਿਬ ਆ ਜਿਹਦੇ ਵਿੱਚ ਗੁਰੂ ਅਰਜਨ ਦੇਵ ਜੀ, ਗੁਰੂ ਅਮਰਦਾਸ ਜੀ ਦੇ ਸੁਪੁੱਤਰ, ਉਹਨਾਂ ਦੇ ਸਾਹਿਬਜ਼ਾਦੇ ਬਾਬਾ ਮੋਹਨ ਜੀ ਕੋਲੋਂ ਪਹਿਲੀਆਂ ਚਾਰ ਪਾਤਸ਼ਾਹੀਆਂ ਦੀਆਂ ਗੁਰਬਾਣੀ ਦੀਆਂ ਸੈਂਚੀਆਂ ਇਸੇ ਪਾਲਕੀ ਸਾਹਿਬ ਦੇ ਵਿੱਚ ਹੀ ਅੰਮ੍ਰਿਤਸਰ ਸਾਹਿਬ ਲੈ ਕੇ ਗਏ ਸੀ।
ਇਹਦੇ ਨਾਲ ਹੀ ਦਰਸ਼ਨ ਕਰੋ ਗੁਰੂ ਅਮਰਦਾਸ ਜੀ ਦੇ ਪਵਿੱਤਰ ਕੇਸਾਂ ਦੇ, ਤੇ ਨਾਲ ਹੀ ਉਹਨਾਂ ਦਾ ਚੋਲਾ ਸਾਹਿਬ ਆ।
ਗੁਰੂ ਅਮਰਦਾਸ ਜੀ ਦੇ ਪਵਿੱਤਰ ਕੇਸ ਤੇ ਚੋਲਾ ਸਾਹਿਬ।
ਕੇਸ ਜਦੋਂ ਕੰਘਾ ਕਰਦੇ ਹੋਣਗੇ ਉਸ ਟਾਈਮ ਦੇ ਉੱਤੇ, ਤਾਂ ਜਦੋਂ ਕੰਘੇ ਦੇ ਨਾਲ ਜਿਹੜੇ ਵਾਲ, ਜਿਹੜੇ ਕੇਸ ਆ ਜਾਂਦੇ ਆ, ਉਹ ਕੇਸ ਗੁਰੂ ਅਮਰਦਾਸ ਜੀ ਦੇ ਅੱਜ ਵੀ ਇਸ ਥਾਂ ਦੇ ਉੱਤੇ ਸੁਸ਼ੋਭਿਤ ਆ। ਇਹ ਪਾਲਕੀ ਸਾਹਿਬ ਨੂੰ ਮੇਰੇ ਖਿਆਲ ਦੇ ਨਾਲ ਜੇ ਮੈਂ ਸਿੱਖ ਇਤਿਹਾਸ ਦੇ ਪਹਿਲੀ ਪਾਲਕੀ ਕਵਾਂ ਤਾਂ ਤਾਂ ਵੀ ਮੇਰੇ ਖਿਆਲ ਦੇ ਨਾਲ ਮੈਂ ਗਲਤ ਨਹੀਂ ਹੋਊਗਾ। ਗੁਰੂ ਸਾਹਿਬ ਦੇ ਕੇਸ ਤੇ ਚੋਲਾ ਸਾਹਿਬ ਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਹੋਰ ਲੋਕ ਵੀ ਇਹਨਾਂ ਦੇ ਦਰਸ਼ਨ ਕਰ ਸਕਣ। ਤਈਏ ਤਾਪ ਦਾ ਇਤਿਹਾਸ ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ। ਇੱਥੇ ਗੁਰੂ ਅਮਰਦਾਸ ਜੀ ਨੇ ਭਾਈ ਲਾਲੋ ਜੀ, ਜਿਹੜੇ ਡੱਲੇ ਦੇ ਨਿਵਾਸੀ ਸੀ, ਉਹਨਾਂ ਨੂੰ ਤਈਏ ਤਾਪ ਦੇ ਇਲਾਜ ਦੀ ਜਿਹੜੀ ਜ਼ਿੰਮੇਵਾਰੀ ਆ, ਜਿਹੜੀ ਸੇਵਾ, ਉਹ ਇੱਥੇ ਸੌਂਪੀ ਸੀ।
ਜਾ ਸਕਦੇ ਅੰਦਰ?
ਇੱਥੋਂ ਦੀ ਇੱਕ ਸਾਖੀ ਵੀ ਹੈ ਕਿ ਇੱਕ ਜਨਾਨੀ ਇੱਕ ਵਾਰ ਰੋਣ ਦੇ ਉਹਦੀ ਆਵਾਜ਼ ਗੁਰੂ ਸਾਹਿਬ ਨੂੰ ਸੁਣੀ ਤਾਂ ਉਹਨਾਂ ਨੇ ਪੁੱਛਿਆ ਕਿ ਕੀ ਹੋਇਆ, ਤਾਂ ਉਹ ਕਹਿੰਦੇ ਕਿ ਇਹਨਾਂ ਦਾ ਪੁੱਤਰ ਮਰ ਗਿਆ। ਉਹ ਪੂਰੀ ਸਾਖੀ ਸਾਹਮਣੇ ਸਕਰੀਨ ਦੇ ਉੱਤੇ ਤੁਸੀਂ ਪੜ੍ਹ ਸਕਦੇ ਹੋ। ਤਾਂ ਗੁਰੂ ਸਾਹਿਬ ਨੇ ਕਰੁਣਾ ਰਸ ਦੇ ਵਿੱਚ ਭਰ ਕੇ ਪ੍ਰਮਾਤਮਾ ਨੂੰ ਅਰਦਾਸ ਕੀਤੀ ਕਿ ਜਿੰਨਾ ਚਿਰ ਮੇਰਾ ਸਰੀਰ ਇੱਥੇ ਆ, ਉਨਾ ਚਿਰ ਕਿਸੇ ਦੇ ਵੀ ਪੁੱਤਰ ਦੀ ਮੌਤ ਨਾ ਹੋਵੇ। ਤੇ ਜਿੰਨਾ ਚਿਰ ਗੁਰੂ ਸਾਹਿਬ ਦਾ ਸਰੀਰ ਉਸ ਥਾਂ ਦੇ ਉੱਤੇ ਰਿਹਾ, ਉਨਾ ਚਿਰ ਕਿਸੇ ਵੀ ਪੁੱਤ ਦੀ ਮੌਤ ਨਹੀਂ ਹੋਈ।
ਚਲੋ।
ਸੋ ਇਹ ਪੂਰੀ ਸਾਖੀ ਜਿਹੜੀ ਆ ਤੁਸੀਂ ਵੀਡੀਓ ਦੇ ਵਿੱਚੋਂ ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ, ਸੰਖੇਪ ਦੇ ਵਿੱਚ ਜਿਹੜੀ ਸਾਖੀ ਹੈ। ਸੋ ਚਲੋ ਆਓ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਸ ਸਥਾਨ ਦੇ ਜਿੱਥੇ ਗੁਰੂ ਅਰਜਨ ਦੇਵ ਜੀ ਦਾ ਜਨਮ ਹੋਇਆ ਸੀ। ਇਹ ਹੈ ਜੀ ਗੁਰੂ ਅਰਜਨ ਦੇਵ ਜੀ ਦਾ ਜਨਮ ਸਥਾਨ। ਐਸ ਪਾਰਟੀਕੂਲਰ ਐਸ ਜਗ੍ਹਾ ਦੇ ਉੱਤੇ ਗੁਰੂ ਅਰਜਨ ਦੇਵ ਜੀ ਦਾ ਜਨਮ ਹੋਇਆ ਸੀ।
ਵਿਚਾਰਾ ਹੈ ਵਿਚਾਰੇ ਰਾਈ ਨਾਨਕ ਜਾਣੈ ਸਭ ਭਾਈ। ਅੰਮ੍ਰਿਤ ਨਾਮ ਗੁਰੂ ਵਡਦਾਣਾ ਨਾਮ ਜਪੋ ਸੁਖ ਸਾਰੈ, ਸਤਿਗੁਰ ਪ੍ਰਸਾਦ ਜੜਾਏ, ਸਭ ਦੁਖ ਮੇਟੇ ਮਾਰਗ ਪਾਏ।
ਇਸ ਟਾਈਮ ਜਗਤ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਇਸ ਜਗ੍ਹਾ ਦੇ ਉੱਤੇ।
ਕੰਡਾ ਪਾਏ ਨਾ ਗੜੀ ਮੂਲੈ, ਜਿ ਸਤਿਗੁਰ ਰਾਖਣ ਹਾਰਾਏ। ਕਿਉ ਕੇ ਰਲੈ ਤਨ ਕੀਜੈ, ਮਨ ਮੁਖ ਪਾਤਰ ਸੈ ਨ ਭੀਜੈ। ਕਰਨ ਭਲਾ ਕਰੇ ਬਹੁ ਤੇਰੇ ਨਰਕ ਸੁਰਗ ਅਵਤਾਰਾ ਹੈ। ਮਾਰਗ ਪਾਵੇ ਤ੍ਰਿਗੁਣ ਅੰਤਰ ਖਪੇ ਕਪਾਵੇ, ਨਾਮ ਪਾਰ ਉਤਾਰਾ ਹੈ। ਕੂਕਰ ਸੂਕਰ ਕਹੀਐ ਕੁੜਿਆਰਾ ਭੁਖ ਮਰੈ। ਪਉ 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 ਮਾਰਾ ਮਨ ਤਨ ਝੂਜੈ ਕੂੜ ਕਮਾਵੇ, ਦੁਖ ਸਰਗਾਹਾਰਾ ਹੈ।
ਕੀ ਹੋ ਗਿਆ ਦੀਦੀ?
ਸਤਿਗੁਰ ਮਿਲੇ ਤਾਂ ਮਨ ਟੇਕੇ ਰਾਮ ਨਾਮ।
ਤੇ ਉਹ ਕਿੱਥੇ ਆ ਜਿੱਥੇ ਉਹ ਨਿਕਲਿਆ ਕਹਿੰਦੇ ਇਤਿਹਾਸਿਕ?
ਹੂੰ ਪ੍ਰਕਾਸ਼ ਸਥਾਨ।
ਅਨੂ।
ਇੱਧਰ ਵੀ ਇੱਕ ਗੁਰਦੁਆਰਾ ਸਾਹਿਬ ਹੈ, ਮਹਾਰਾਜ ਦਾ ਪ੍ਰਕਾਸ਼ ਹੈ ਇੱਥੇ।
ਇੱਧਰ ਕੁਛ ਨਹੀਂ ਆ, ਇੱਧਰ ਕੁਛ ਨਹੀਂ, ਇੱਧਰ ਬਸ ਸੇਵਾਦਾਰਾਂ ਦਾ ਹੋਣਾ ਆ, ਰਹਿਣ ਸਹਿਣ ਦਾ ਜਾਂ। ਅੱਛਾ, ਇੱਧਰ ਥੱਲੇ ਆ ਬੀਬੀ ਭਾਨੀ ਜੀ ਦਾ ਜਿਹੜਾ ਚੁੱਲ੍ਹਾ ਚੌਂਕਾ। ਵਾਹ ਜੀ ਵਾਹ, ਇਹ ਤਾਂ ਐਂ ਲੱਗਦਾ ਵੀ ਜਿਸ ਤਰ੍ਹਾਂ ਪੌੜੀਆਂ ਸਿੱਧਾ ਟੈਲੀਪੋਰਟ ਹੋ ਕੇ ਤੇ ਉਸੇ ਸਦੀ ਦੇ ਵਿੱਚ ਪਹੁੰਚ ਗਏ ਆ।
ਪਿਛਲੀ ਸਦੀ 'ਚ ਪਹੁੰਚ ਗਏ।
ਕਿਆ ਬਾਤ ਹੈ।
ਬਹੁਤ ਹੀ ਸੋਹਣਾ, ਬਹੁਤ ਹੀ ਸ਼ਾਨਦਾਰ ਬਣਾਇਆ।
ਇਹ ਅੰਡਰਗਰਾਉਂਡ ਧਰਤੀ ਦੇ ਥੱਲੇ ਆਏ ਕਿਉਂਕਿ ਹਾਂ, ਆ ਕੱਚਾ ਆ ਸਾਰਾ।
ਕੱਚਾ ਥੱਲੇ ਵੇਖੋ।
ਆਹ ਬੀਬੀ ਭਾਨੀ ਜੀ ਦਾ ਚੁੱਲ੍ਹਾ, ਯਾਨੀ ਐਗਜ਼ੈਕਟ ਉਹ ਚੁੱਲ੍ਹਾ ਨਹੀਂ ਆ, ਪਰ ਇੱਥੇ ਹੀ ਉਹਨਾਂ ਦਾ ਚੁੱਲ੍ਹਾ ਸੀ, ਪਰ ਉਹਨੂੰ ਹੁਣ ਦੁਬਾਰਾ ਬਣਾਇਆ। ਵਾਹਿਗੁਰੂ ਸੱਚੇ ਪਾਤਸ਼ਾਹ,
ਪਾਪਾ, ਪਾਪਾ, ਹੁਣ ਉੱਥੇ ਚੱਲੀਏ ਤੇ ਇੱਥੇ, ਪਹਿਲਾਂ ਇੱਥੇ
ਧੰਨ ਹੈ, ਧੰਨ ਹੈ ਮਿੱਟੀ।
ਚੱਕੀ।
ਚੱਲੀਏ।
ਆਹ ਜੀ ਚੱਕੀ। ਵਾਹ, ਇਹ ਪੁਲ ਹੋ ਸਕਦਾ ਉਹੀ ਹੋਣਾ, ਉੱਤੇ ਨਹੀਂ ਚੜੀਦਾ ਪੁੱਤ।
ਉੱਪਰ ਨਹੀਂ ਚੜ੍ਹਨਾ। ਹਾਂ। ਆ ਵੀ ਉਹੀ ਚੀਜ਼ਾਂ
ਆ ਸਭ ਉਹੀ ਪੁਰਾਣੀਆਂ ਦੀਵਾਰਾਂ, ਇਹਨਾਂ ਨੂੰ ਮੁਰੰਮਤ ਕੀਤਾ ਹੋਊਗਾ ਹਨਾ।
ਚੀਜ਼ਾਂ ਉਹੀ।
ਹਾਂ, ਆਹ ਜਿਹੜੇ ਬਣੇ ਨੇ ਇੱਥੇ ਘੜੇ ਘੁੜੇ ਰੱਖਣ ਵਾਸਤੇ ਇਸ ਤਰ੍ਹਾਂ ਦਾ ਬਣਾਇਆ ਜਾਂਦਾ ਸੀ। ਇੰਨਾ ਕੁ ਫਰਕ ਜ਼ਰੂਰ ਹੈ ਵੀ ਉਦੋਂ ਮਿੱਟੀ ਦਾ ਹੁੰਦਾ ਸੀ ਤੇ ਇੱਥੇ ਹੁਣ ਸੀਮੈਂਟ ਵਗੈਰਾ ਥੋੜ੍ਹਾ ਲਾ ਤਾ ਉੱਤੇ, ਉਹਦੀ ਕੇਅਰ ਕਰਨ ਵਾਸਤੇ ਇੰਨਾ ਕੁ ਤਾਂ ਕਰਨਾ ਪੈਂਦਾ।
ਸਾਰੇ ਸੰਗਤ ਅੰਦਰ ਉੱਧਰ ਆਪਾਂ ਇੱਧਰ ਹੋ ਗਏ।
ਉੱਥੋਂ ਜਦੋਂ ਪੌੜੀਆਂ ਤੋਂ ਥੱਲੇ ਉਤਰਦੇ ਆ ਨਾ, ਉਤਰ ਕੇ ਇੱਕਦਮ ਜਦੋਂ ਇਸ ਜਗ੍ਹਾ ਦੇ ਵਿੱਚ ਆਉਂਦੇ ਆ, ਇੱਕਦਮ ਇੰਝ ਲੱਗਦਾ ਜਿਵੇਂ ਨਾ ਟੈਲੀਪੋਰਟ ਹੋ ਗਏ ਆ ਆਪਾਂ ਪੁਰਾਣੇ ਸਮੇਂ ਦੇ ਵਿੱਚ, ਪੁਰਾਣੇ ਦੌਰ ਦੇ ਵਿੱਚ।
ਬਹੁਤ ਹੀ ਸ਼ਾਨਦਾਰ।
ਆਹ ਹੁਣ ਲੈਂਟਰ ਲੂੰਟਰ ਪਾ ਕੇ ਤੇ ਕਰਤਾ। ਪਰ ਆਹ ਜਿਹੜੀਆਂ ਇੱਟਾਂ ਆ ਨਾ, ਜੇ ਤੁਸੀਂ ਇਹਨੂੰ ਆਹ ਵੇਖੋ, ਗੌਰ ਨਾਲ ਵੇਖੋ, ਤੇ ਇਹ ਪੁਰਾਣੀਆਂ ਹੀ ਆ। ਹਾਂ, ਰਿਪੇਅਰਿੰਗ ਵਾਸਤੇ ਕਿਤੇ ਨਾ ਕਿਤੇ ਕੁਛ ਵਿੱਚ ਕਰਨਾ ਪੈਂਦਾ ਆ, ਪਰ ਮੈਕਸੀਮਮ ਜ਼ਿਆਦਾਤਰ ਜਿਹੜੀਆਂ ਚੀਜ਼ਾਂ ਉਹ ਪੁਰਾਣੀਆਂ ਆ। ਹੁਣ ਇੱਧਰ ਹਨੇਰਾ ਬਹੁਤ ਆ, ਉਹਦੇ ਕਰਕੇ ਤੁਹਾਨੂੰ ਨਜ਼ਰ ਨਹੀਂ ਆਉਣਾ ਕੁਛ।
ਇਹ ਸਾਰਾ ਜਿਹੜਾ ਇਹ ਬੀਬੀ ਭਾਨੀ ਜੀ ਦਾ ਤੇ ਨਿਵਾਸ ਸਥਾਨ ਹੀ ਗੁਰੂ ਅਮਰਦਾਸ ਜੀ ਦਾ, ਇੱਥੇ ਰਹਿੰਦੇ ਹੁੰਦੇ ਸੀ।
ਪਾਪਾ, ਇੱਕ ਚੀਜ਼ ਤੇ ਵਿਖਾਓ।
ਹਾਂਜੀ।
ਇੱਕ ਚੀਜ਼ ਚੇਂਜ ਨਹੀਂ ਕੀਤੀ।
ਕੀ?
ਫਲੋਰਿੰਗ।
ਫਲੋਰਿੰਗ ਤੇ ਬਾਅਦ ਚ ਲਾਈ ਹੈ ਪੁੱਤ, ਪਹਿਲਾਂ ਕੱਚੇ ਹੀ ਹੁੰਦੇ ਸੀ ਥਾਂ।
ਚਲੋ। ਕਿੰਨਾ ਠੰਡਾ ਕਿੰਨਾ ਨਾ।
ਹਾਂ, ਠੰਡਾ ਇੰਝ ਆ ਜਿਸ ਤਰ੍ਹਾਂ ਏਸੀ ਲੱਗਾ ਹੁੰਦਾ, ਪਰ ਏਸੀ ਨਹੀਂ ਲੱਗਾ ਕਿਤੇ,
ਕਿਤੇ ਵੀ ਨਹੀਂ।
ਏਸੀ ਨਹੀਂ ਲੱਗਾ ਕਿਤੇ ਵੀ, ਪਰ ਠੰਡਾ ਬਹੁਤ ਹੈ। ਨਹੀਂ, ਇੰਨਾ ਸੋਚ ਲਓ ਵੀ ਏਸੀ ਦੇ ਆਪਾਂ ਜੇ ਤਕਰੀਬਨ 18-20 ਦੇ ਉੱਤੇ ਜੇ ਸੈੱਟ ਕਰਕੇ ਏਸੀ ਚਲਾਉਂਦੇ ਹਾਂ ਤਾਂ ਉਨੀ ਠੰਡਕ ਆ ਇੱਥੇ। ਆਹ ਇੱਕ ਕਮਰਾ,
ਹਾਂ, ਉਹੀ ਕੰਧਾਂ ਪੁਰਾਣੀ।
ਹਾਂ, ਆਹ ਇਹ ਤਾਂ ਬਿਲਕੁਲ ਉਹੀ ਪੁਰਾਣੀਆਂ ਨਾ,
ਪੁਰਾਣੀ ਬਿਲਕੁਲ ਉਹੀ।
ਪੁਰਾਣੇ ਜਿਹੜੇ ਸਮੇਂ ਦੇ ਵਿੱਚ ਬਣਾਉਂਦੇ ਨਾ, ਚੂਨੇ ਨਾਲ ਬਣਾਉਂਦੇ।
ਇੱਥੋਂ ਵੀ ਬਣਨੀਆਂ ਵੇਖੋ।
ਹਾਂ, ਚੂਨੇ ਨਾਲ ਬਣਾਉਂਦੇ ਤੇ ਉਹ ਅੱਜ ਦੇ ਸੀਮੈਂਟ ਤੋਂ ਜ਼ਿਆਦਾ ਕਾਮਯਾਬ ਸੀ।
ਇੱਥੋਂ।
ਉਹੀ ਨਾ, ਮੈਕਸੀਮਮ ਉਹੀ ਹੈ ਸਾਰਾ ਕੁਛ, ਪਰ ਇਹ ਆ ਵੀ ਫਿਰ ਹੁਣ ਥੋੜ੍ਹਾ ਬਹੁਤਾ ਤਾਂ ਨਾਲ ਕਰਨਾ ਪੈਂਦਾ, ਕਿਉਂਕਿ ਜੇ ਬਿਲਕੁਲ ਖੰਡਰ ਹੀ ਉਹਨੂੰ ਰਹਿਣ ਦੇਣਗੇ ਤੇ ਫਿਰ ਵੇਖਣ ਕਿਹਨੇ ਆਉਣਾ।
ਹਾਂ। ਥੋੜਾ ਜਿਹਾ ਫਿਰ ਇਹ ਬਾਬੇ ਕਾਰ ਸੇਵਾ ਵਾਲੇ ਥੋੜਾ ਕਰਵਾਉਣ ਡਏ ਹੁਣ ਆਪਣੇ ਕਾਰ ਸੇਵਾ ਵਾਲੇ ਬਾਬੇ ਉਹ ਕਰਵਾਉਣ
ਹਾਂ, ਘਰ ਸੇਵਾ ਵਾਲੇ ਬਾਬੇ। ਅਤੇ ਦੋਸਤੋ, ਗੁਸਤਾਖੀ ਲਈ ਮਾਫੀ ਥੋੜ੍ਹੀ ਜਿਹੀ, ਕਿਉਂਕਿ ਸਾਨੂੰ ਇੱਥੇ ਉਹ ਸਾਰਾ ਆਪਣਾ ਤਾਮਝਾਮ ਲਾਉਣ ਦੀ ਪਰਮਿਸ਼ਨ ਨਹੀਂ ਆ।
ਕੁਛ ਲੱਗੇ ਸੀ। ਇਤਿਹਾਸ ਚੰਗੀ
ਅਤੇ ਬਾਬਾ ਜੀ ਕਹਿੰਦੇ ਸੀ ਕਿ ਉਸ ਤਰ੍ਹਾਂ ਤੁਸੀਂ ਫੋਨ ਦੇ ਉੱਤੇ ਬਣਾ ਲਓ ਵੀਡੀਓ।
ਇਸ ਜਗ੍ਹਾ ਤੇ ਮਤਲਬ ਸੁਣਨ ਚ ਆਇਆ ਕਿ ਕਾਰ ਸੇਵਾ ਵਾਲੇ ਬਾਬੇ ਜਿਹੜੇ ਉਹ ਕੁਛ ਬਣਾਉਣ ਲੱਗੇ ਸੀਗੇ, ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਖੁਦਾਈ ਸ਼ੁਰੂ ਕੀਤੀ, ਫਿਰ ਥੱਲਿਓਂ ਬੀਬੀ ਭਾਨੀ ਜੀ ਦਾ ਸਾਰਾ ਚੌਂਕਾ ਚੁੱਲ੍ਹਾ ਨਿਕਲਿਆ ਜਦੋਂ ਕਮਰੇ ਵਗੈਰਾ ਇਸ ਤਰ੍ਹਾਂ ਹੀ ਬਣੇ ਨਿਕਲੇ, ਤੇ ਫਿਰ ਉਹਨਾਂ ਨੇ ਉਹ ਕੰਮ ਸਾਰਾ ਉੱਥੇ ਛੱਡਤਾ ਜੋ ਵੀ ਉਹ ਬਣਾਉਣ ਲੱਗੇ ਸੀ।
ਹੂੰ ਹਾਂ ਹੂੰ
ਫਿਰ ਉਹਨਾਂ ਨੇ ਇਹ ਸਾਰਾ ਰਿਪੇਅਰ ਕੀਤਾ।
ਹਾਂ ਹੂੰ
ਫਿਰ ਇਹ ਚੀਜ਼ਾਂ ਇਸ ਤਰ੍ਹਾਂ ਹੀ ਉਹਨਾਂ ਨੇ ਬਣੀਆਂ ਰਹਿਣ ਦਿੱਤੀਆਂ।
ਹੂੰ ਅਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਮਤਲਬ ਤੁਸੀਂ ਨਾ ਇੱਕ ਵਾਰੀ ਇਮੈਜਿਨ ਕਰਕੇ ਵੇਖਿਓ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਆ ਇਮਾਰਤ ਸਾਰੀ ਦਿਸੂਗੀ, ਜਿਸ ਤਰ੍ਹਾਂ ਉਹ ਚੱਕੀ ਦਿਖਾਈ ਆ, ਚੁੱਲ੍ਹਾ ਦਿਖਾਇਆ, ਇਮੈਜਿਨ ਕਰਕੇ ਵੇਖੋ, ਸੋਚ ਕੇ ਵੇਖੋ ਅੱਖਾਂ ਬੰਦ ਕਰਕੇ ਕਿ ਕਿਸੇ ਟਾਈਮ ਦੇ ਉੱਤੇ ਗੁਰੂ ਅਮਰਦਾਸ ਜੀ ਇਸ ਜਗ੍ਹਾ, ਇਸੇ ਮਿੱਟੀ ਦੇ ਉੱਤੇ ਉਹਨਾਂ ਨੇ ਪੈਰ ਰੱਖੇ ਹੋਣਗੇ ਕਿਸੇ ਟਾਈਮ ਦੇ ਉੱਤੇ, ਇਸੇ ਥਾਂ ਦੇ ਉੱਤੇ ਹੀ, ਇੱਥੇ ਹੀ ਉਹ ਬਹਿੰਦੇ ਹੋਣਗੇ, ਜਿਸ ਤਰ੍ਹਾਂ ਇੱਥੇ ਚੌਂਕਾ ਆ, ਇੱਥੇ ਹੀ ਬਹਿ ਕੇ ਪ੍ਰਸ਼ਾਦਾ ਛਕਦੇ ਹੋਣਗੇ। ਤੁਸੀਂ ਸੋਚ ਕੇ ਵੇਖੋ, ਤੁਸੀਂ ਕਿੰਨੀ ਅੰਦਰੋਂ ਖੁਸ਼ੀ ਆਉਂਦੀ ਹੈ ਇਹ ਗੱਲ ਸੋਚ ਕੇ ਵੀ ਅਸੀਂ ਉਸੇ ਧਰਤੀ 'ਤੇ ਖੜ੍ਹੇ ਹਾਂ ਜਿੱਥੇ ਸਾਡਾ ਗੁਰੂ ਕਿਸੇ ਟਾਈਮ ਦੇ ਉੱਤੇ ਰਹਿੰਦੇ ਹੁੰਦੇ ਸੀ, ਇਹਨਾਂ ਦਾ ਨਿਵਾਸ ਸਥਾਨ ਹੀ ਇਹ, ਇੱਥੇ ਰਹਿੰਦੇ ਹੁੰਦੇ ਸੀ। ਸੋ ਬੜੀ ਮਾਣ ਵਾਲੀ ਗੱਲ ਆ ਕਿ ਅਸੀਂ ਇਸ ਧਰਤੀ ਦੇ ਦਰਸ਼ਨ ਕਰ ਸਕੇ ਹਾਂ।
ਠੀਕ ਹੈ ਜੀ। ਤੇ ਬਾਕੀ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਣ ਡਿਆ ਹੈ ਕਿ ਸਾਨੂੰ ਇੱਥੇ ਪਰਮਿਸ਼ਨ ਨਹੀਂ ਆ।
ਮਤਲਬ ਕਿਸੇ ਗੁਰਦੁਆਰੇ 'ਚ ਹੁੰਦੀ ਹੈ ਵੀਡੀਓ ਬਣਾਉਣ ਦੀ ਪਰਮਿਸ਼ਨ, ਕਿਸੇ ਗੁਰਦੁਆਰੇ 'ਚ ਨਹੀਂ ਹੁੰਦੀ।
ਹਾਂ, ਕਿਤੇ ਹੁੰਦੇ ਇੱਥੇ ਵੈਸੇ ਉਹਨਾਂ ਨੇ ਕਿਹਾ ਕਿ ਵੀਡੀਓ ਤੁਸੀਂ ਬਣਾ ਸਕਦੇ, ਪਰ ਜਿਸ ਤਰ੍ਹਾਂ ਆਪਾਂ ਪੂਰਾ ਮਾਈਕ ਵਗੈਰਾ ਲਾ ਕੇ ਗਿੰਬਲ ਦੇ ਨਾਲ ਆਪਾਂ ਬਣਾਉਂਦੇ ਆ ਨਾ, ਤਾਂ ਉਹਦੇ ਨਾਲ ਕੀ ਹੁੰਦਾ, ਫਿਰ ਲੋਕ ਥੋੜ੍ਹੇ ਜਿਹੇ ਅਟਰੈਕਟ ਹੁੰਦੇ, ਉਹ ਵੇਖਦੇ ਆ ਵੀ ਇਹ ਕੀ ਕਰਨ ਦੇ, ਤਾਂ ਉਹ ਫਿਰ ਥੋੜ੍ਹਾ ਮਾਹੌਲ ਕਿਸੇ ਵੇਲੇ ਨਹੀਂ ਸਹੀ ਲੱਗਦਾ ਗੁਰਦੁਆਰਾ ਸਾਹਿਬ ਦੇ ਵਿੱਚ, ਤਾਂ ਕਰਕੇ ਉਹਨਾਂ ਨੇ ਮਨ੍ਹਾ ਕੀਤਾ, ਕਹਿੰਦੇ ਕਿ ਤੁਸੀਂ ਹੱਥ ਨਾਲ ਫੋਨ ਫੜ ਕੇ ਬਣਾ ਲਓ, ਪਰ ਉੱਧਰ ਗੁਰਦੁਆਰਾ ਸਾਹਿਬ ਦੇ ਅੰਦਰ ਕਹਿੰਦੇ ਕਿ ਬੋਲਣਾ ਨਹੀਂ ਆ, ਸਿਰਫ ਤੁਸੀਂ ਚੁੱਪ ਕਰਕੇ ਵੀਡੀਓ ਬਣਾ ਲਓ, ਤਾਂ ਉਹਦੇ ਵਿੱਚ ਆਪਾਂ ਵੋਇਸ ਓਵਰ ਕਰ ਦਾਂਗੇ।
ਹਾਂ।
ਮਤਲਬ ਤੁਹਾਡੇ ਤੱਕ ਤਾਂ ਹੁਣ ਵੋਇਸ ਓਵਰ ਹੋ ਕੇ ਹੀ ਪਹੁੰਚੀ ਆ ਵੀਡੀਓ। ਅਤੇ ਚਲੋ ਹੁਣ ਆਪਾਂ ਬਾਕੀ ਹੋਰ ਅੱਗੇ ਵੇਖਦੇ ਹਾਂ। ਆਹ ਸਾਰਾ ਇਹ ਚੌਂਕਾ ਸੀ, ਹੈ ਨਾ?
ਚੌਂਕਾ, ਹਾਂਜੀ। ਆ ਚੌਂਕਾ ਹੋ ਗਿਆ, ਉਹ ਪਿੱਛੇ ਸਟੋਰ ਕਮਰੇ।
ਇਹ ਉਹੀ ਜਿਹੜਾ ਅੱਗੇ ਮੈਂ ਕਹਿੰਦਾ, ਸੋਚ ਕੇ ਵੇਖ ਵੀ ਇੱਥੇ ਬੀਬੀ ਭਾਨੀ ਜੀ ਇੱਥੇ ਹੈ ਨਾ ਰੋਟੀ ਰੂਟੀ ਪਕਾਉਣ ਡਏ ਆ, ਦਾਲ ਸਬਜ਼ੀ ਹੁਣ।
ਹਾਂ,
ਹੋ ਸਕਦਾ ਇਸ ਜਗ੍ਹਾ ਦੇ ਉੱਤੇ ਇੱਥੇ ਗੁਰੂ ਸਾਹਿਬ ਬੈਠੇ ਹੋਣ, ਕਿਉਂਕਿ ਉਦੋਂ ਤਾਂ ਪੁਰਾਣੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੀ ਚੁੱਲ੍ਹੇ ਲਾਗੇ ਬਹਿ ਕੇ ਉੱਥੇ ਪ੍ਰਸ਼ਾਦਾ ਛਕ ਲੈਂਦੇ ਸੀ।
ਹਾਂ, ਚੁੱਲ੍ਹੇ ਬੈਠੇ, ਹਾਂ, ਲਾਗੇ ਬਹਿ ਕੇ ਛਕਦੇ ਪ੍ਰਸ਼ਾਦਾ।
ਜਾਂ ਹੋ ਸਕਦਾ ਇੱਥੇ ਜਿੱਥੇ ਅਸੀਂ ਖਲੋਤੇ ਹਾਂ ਇੱਥੇ ਕਿਤੇ ਬੈਠੇ ਹੋਣ।
ਇੱਥੋਂ ਵੇਖੋ, ਆ ਪੁਰਾਣੀਆਂ ਇੱਟਾਂ ਸਾਰੀਆਂ ਥੱਲੇ ਨਿਕਲੀਆਂ ਹੋਈਆਂ।
ਹਾਂ, ਉਹ ਥੱਲੇ ਥੱਲੇ ਜਿਹੜੀਆਂ ਉਹ ਪੁਰਾਣੀਆਂ ਇੱਟਾਂ ਆ।
ਹਾਂ, ਆਹ ਉੱਤੇ ਇਹਨਾਂ ਨੇ ਹੁਣ ਲਾਈਆਂ ਨਵੀਆਂ, ਆਹ ਪੁਰਾਣੀਆਂ ਸਾਰੀਆਂ ਆ ਪਿਛਲੀਆਂ।
ਆਹ ਉੱਪਰ ਵਾਲੀਆਂ ਤਾਂ ਇਹਨਾਂ ਨੇ ਲਾਈਆਂ, ਉਹ ਥੱਲੇ ਕੈਮਰੇ 'ਚ ਨਹੀਂ ਨਜ਼ਰ ਆਉਣ ਡਈਆਂ ਚੰਗੀ ਤਰ੍ਹਾਂ।
ਹਾਂ,
ਉਹਦੇ ਉੱਤੇ ਆ ਗੋਹਾ ਫੇਰਿਆ ਜਿਹੜਾ, ਗੋਹਾ ਮਿੱਟੀ ਘੋਲ ਕੇ ਫੇਰਦੇ ਹੁੰਦੇ ਆ। ਅੱਜ ਕੱਲ੍ਹ ਦੇ ਤਾਂ ਬਹੁਤੇ ਨਿਆਣਿਆਂ ਨੂੰ, ਸ਼ਹਿਰਾਂ ਵਾਲੇ ਨਿਆਣਿਆਂ ਨੂੰ, ਖਾਸ ਕਰਕੇ ਅਜੇ ਤਾਂ ਕਈ ਪਿੰਡਾਂ ਵਾਲੇ ਨਿਆਣਿਆਂ ਨੂੰ ਵੀ ਨਹੀਂ ਪਤਾ ਹੋਣਾ ਵੀ ਆਹ ਜਿਹੜਾ ਕੱਚੀ ਮਿੱਟੀ ਦੇ ਉੱਤੇ ਗੋਹਾ ਫੇਰਦੇ ਹੁੰਦੇ ਸੀ, ਗੋਹਾ ਅਤੇ ਮਿੱਟੀ ਘੋਲ ਕੇ ਗੋਹਾ।
ਹੁਣ ਵੀ ਫਿਰਿਆ, ਹੁਣ ਵੀ ਫਿਰਿਆ।
ਹਾਂ, ਹੁਣ ਵੀ ਉਹੀ ਗੋਹਾ ਫਿਰਿਆ, ਉਹੀ ਗੋਹਾ ਜਿਹਨੂੰ ਅੱਜ ਕੱਲ੍ਹ ਦੇ ਜਵਾਕ ਕਾਓ ਦੀ ਪੋਟੀ ਕਹਿੰਦੇ ਆ।
ਸਹੀ ਗੱਲ।
ਆ ਸਾਡੇ ਵਾਲਾ ਆਪ ਕਹਿੰਦਾ ਸੀ ਕਿਸੇ ਨੂੰ ਕੀ ਕਹਿਣਾ, ਪਰ ਚਲੋ ਕੋਈ ਨਹੀਂ, ਅਸੀਂ ਕੋਸ਼ਿਸ਼ ਕਰਨੇ ਇਹਨੂੰ ਸਿਖਾਉਣ ਦੀ ਵੀ ਪੁਰਾਣੇ ਆਪਣੇ ਇਤਿਹਾਸ ਨਾਲ ਜੋੜੀਏ। ਵੈਸੇ ਜੇ ਕਿਸੇ ਅੱਜ ਕੱਲ੍ਹ ਦੇ ਬੱਚੇ ਨੂੰ ਜਿਹੜਾ 2000 ਦੇ ਆਸ-ਪਾਸ ਜਾਂ 2000 ਸਨ ਤੋਂ ਬਾਅਦ ਜਿਹਦਾ ਜਨਮ ਆ, ਉਹ ਕਮੈਂਟ ਕਰਕੇ ਦੱਸਿਓ ਕਿ ਉਹਨਾਂ ਨੂੰ ਅੱਜ ਤੋਂ ਪਹਿਲਾਂ ਪਤਾ ਸੀ ਕਿ ਗੋਹਾ ਮਿੱਟੀ ਕਿਸ ਤਰ੍ਹਾਂ ਫੇਰੀਦਾ। ਸਾਡੀ ਵੀਡੀਓ ਵੇਖਣ ਤੋਂ ਪਹਿਲਾਂ ਪਤਾ ਸੀ ਉਹਨਾਂ ਨੂੰ ਜਾਂ ਨਹੀਂ ਸੀ ਪਤਾ? ਇਮਾਨਦਾਰੀ ਨਾਲ ਦੱਸਿਓ, ਰੌਂਦੀ ਨਹੀਂ ਮਾਰਨੀ, ਠੀਕ ਆ।
ਮੈਂ ਕਿਹਾ ਇੱਥੇ ਦੀਵੇ ਰੱਖਦੇ ਹੁੰਦੇ ਆ ਨਾ ਚਾਨਣਾ ਕਰਨ ਵਾਸਤੇ।
ਹਾਂ, ਹੁਣ ਲਾਈਟਾਂ ਲਾਤੀਆਂ ਉਹਨਾਂ ਨੇ ਵਿੱਚ, ਇੱਥੇ ਦੀਵੇ ਰੱਖਦੇ ਹੋਣਗੇ। ਪਹਿਲਾਂ ਇਹਨਾਂ ਦਾ ਬੜਾ ਰਿਵਾਜ ਹੁੰਦਾ ਸੀ ਆਹ ਜਿਹੜੇ ਇਸ ਤਰ੍ਹਾਂ ਆਹ ਬਣਾਉਣ ਦਾ।
ਹਾਂ, ਸੋਹਣੇ ਲੱਗਦੇ।
ਹਾਂ, ਸਾਡੇ ਪਿੰਡ ਜਿਹੜੇ ਪੁਰਾਣੇ ਹੁੰਦੇ ਸੀ ਨਾ ਘਰ, ਕੱਚੇ ਘਰ ਜਿਹੜੇ ਸੀ, ਉਹਨਾਂ ਦੇ ਵਿੱਚ ਬਣੇ ਸੀ।
ਹਾਂ,
ਪਰ ਉਹ
ਬਹੁਤ ਸੋਹਣਾ ਬਣਿਆ।
ਮੈਨੂੰ ਵੀ ਆਉਂਦਾ ਗੋਹਾ ਫੇਰਨਾ।
ਆਉਂਦਾ
ਆਹ ਥੰਮ ਕਿਹੜੇ ਕਿਹੜੇ ਥੰਮ।
ਫੇਰ ਲਾ।
ਜਿਹੜੀ ਉਹ ਹੁੰਦੀ
ਸੋ ਦੋਸਤੋ, ਇਹ ਸੀ ਅੱਜ ਦਾ ਇੱਕ ਛੋਟਾ ਜਿਹਾ ਵਲੌਗ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਤੇ ਇੱਕ ਬੇਨਤੀ ਜ਼ਰੂਰ ਹੈ ਕਿ ਕੋਸ਼ਿਸ਼ ਕਰਿਓ ਇੱਥੇ ਆਉਣ ਦੀ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਉਣ ਦੀ, ਕਿਉਂਕਿ ਸੀਰੀਅਸਲੀ ਕਹਿਣਾ, ਜਦੋਂ ਤੁਸੀਂ ਇੱਥੇ ਆਓਗੇ ਨਾ, ਬੜੀ ਇੱਕ ਸ਼ਾਂਤੀ ਮਿਲਦੀ, ਇੱਕ ਬੜੀ ਵਧੀਆ ਫੀਲਿੰਗ ਆਉਂਦੀ ਆ ਕਿ ਜਦੋਂ ਆਪਾਂ ਇਮੈਜਿਨ ਕਰਦੇ ਹਾਂ ਨਾ ਕਿ ਇੱਥੇ ਗੁਰੂ ਸਾਹਿਬ ਬੈਠੇ ਹੋਣਗੇ, ਇੱਥੇ ਤੁਰਦੇ ਫਿਰਦੇ ਹੋਣਗੇ, ਇੱਥੇ ਉਹਨਾਂ ਦੇ ਪੈਰ ਪਏ ਹੋਣਗੇ, ਹੈ ਨਾ, ਸਾਰੀਆਂ ਚੀਜ਼ਾਂ, ਅਤੇ ਬੜੀ ਇੱਕ ਸਕੂਨ ਮਿਲਦਾ, ਇੱਕ ਰੂਹ ਨੂੰ ਜਿਹੜੀ ਉਹ ਸ਼ਾਂਤੀ ਮਿਲਦੀ ਹੈ।
ਬੜੀ ਸ਼ਾਂਤੀ ਮਿਲਦੀ। ਮਤਲਬ ਖੇਡੇ ਵਾਲੇ ਸਰ।
ਅਤੇ ਜ਼ਰੂਰ ਆਇਓ ਅਤੇ ਸਾਨੂੰ ਇਹ ਵੀ ਦੱਸਿਓ ਵੀ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ, ਵਧੀਆ ਲੱਗਦੀਆਂ ਜਾਂ ਨਹੀਂ ਲੱਗਦੀਆਂ, ਉਹ ਸਾਰਾ ਸਾਨੂੰ ਦੱਸ ਦਿਓ ਇਮਾਨਦਾਰੀ ਨਾਲ, ਕੋਈ ਚੱਕਰ ਨਹੀਂ ਆ ਉਹੋ ਜਿਹਾ, ਹੈ ਨਾ। ਨਹੀਂ ਲੱਗਦੀਆਂ ਤਾਂ ਵੀ ਕਹਿ ਦਿਓ ਵੀ ਨਹੀਂ ਭਾਈ ਵਧੀਆ ਨਹੀਂ ਲੱਗਦੀਆਂ, ਹੈ ਨਾ।
ਪਾਪਾ,
ਅਤੇ ਹਾਂਜੀ, ਦੂਸਰਾ ਅਰਨਬ ਦੀ ਗੱਲ ਸੁਣ ਲਈਏ, ਕੀ ਕਹਿਣਾ ਚਾਹੁੰਦਾ।
ਇੱਕ ਹੋਰ ਜਗ੍ਹਾ ਹੈਗੀ।
ਉਹ ਤੋਂ ਰਸਤਾ ਬਾਹਰ ਜਾਂਦਾ।
ਉਹ ਬਾਹਰ ਜਾਣ ਦਾ ਰਸਤਾ ਆ ਪੁੱਤ। ਹਾਂ, ਹੁਣ ਉੱਧਰੋਂ ਆਪਾਂ ਚੱਲਦੇ ਹਾਂ ਬਾਹਰ ਅਤੇ ਸਾਨੂੰ ਜ਼ਰੂਰ ਕੋਈ ਸੁਝਾਅ ਆ ਤਾਂ ਉਹ ਵੀ ਦੱਸਿਓ। ਅਤੇ ਬਾਕੀ ਮਿਲਦੇ ਹਾਂ ਜੀ ਫਿਰ ਕਿਸੇ ਨਵੀਂ ਜਗ੍ਹਾ ਦੇ ਉੱਤੇ, ਕਿਸੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਸਲਾਮ,
ਸਤਿ ਸ਼੍ਰੀ ਅਕਾਲ।
Bye bye.
Bye bye.
Bye bye.